ਭੈਣ ਭੈਣ ਬਹੁਤ ਖੁਸ਼ ਹੈ।
ਮੇਰੇ ਜੀ ਜੌੜੀਆਂ ਜੋ ਦੋ ਬੇਟੀਆਂ ਹੋਈਆਂ ਸੀ, ਇੱਕ ਦੀ ਡੈਥ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਇਹ ਬੇਟੀ ਮੇਰੀ ਦੁਬਾਰੇ ਹੋਈ, ਜੋ ਕਿ ਅੱਜ ਨੀਟ ਦਾ ਪੇਪਰ ਕਲੀਅਰ ਕਰ ਗਈ ਤੇ ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਕਿ ਮੇਰੇ ਦੋਨੇ ਬੇਟੀਆਂ ਬਹੁਤ ਜ਼ਿਆਦਾ ਪੜ੍ਹਦੀਆਂ, ਮੇਰਾ ਨਾਂ ਰੌਸ਼ਨ ਕਰਦੀਆਂ ਜੀ।
ਸਰ, ਬਹੁਤ ਖੁਸ਼ੀ ਹੋਈ। ਮਤਲਬ ਕੱਲ ਵੀ ਜਦੋਂ ਫੋਨ ਆਇਆ ਨਾ ਵੀ ਤੁਹਾਨੂੰ ਮਤਲਬ ਮੁੱਖ ਮੰਤਰੀ ਸਾਹਿਬ ਨੇ ਸਨਮਾਨਿਤ ਕਰਨਾ, ਪਹਿਲਾਂ ਤਾਂ ਯਕੀਨ ਨਹੀਂ ਆਇਆ ਵੀ ਪਹਿਲਾਂ ਤਾਂ ਕਦੇ ਕੁਝ ਹੋਇਆ ਨਹੀਂ ਐਵੇਂ ਦਾ, ਵੀ ਕਿਵੇਂ ਫੋਨ ਆ ਗਿਆ ਨਾ। ਤਾਂ ਮੇਰਾ ਪੀਪੀਐਮਈਟੀ ਦਾ ਜੋ ਟੈਸਟ ਹੁੰਦਾ ਨਾ, ਉਹਦੇ ਵਿੱਚੋਂ ਮੇਰਾ ਇੱਕ ਸੌ ਪੰਦਰਾਂ ਰੈਂਕ ਆਈ ਹੈ ਨਰਸਿੰਗ ਦਾ। ਮਤਲਬ ਮੈਨੂੰ ਗਵਰਨਮੈਂਟ ਕਾਲਜ ਸਿੱਧੇ ਤੌਰ ਤੇ ਮਿਲ ਰਿਹਾ, ਪਰ ਮੈਂ ਪਾਪਾ ਨੂੰ ਕਿਹਾ ਵੀ ਮੈਂ ਨਰਸਿੰਗ ਨਹੀਂ ਕਰਨੀ, ਮੈਂ ਐਮਬੀਬੀਐਸ ਹੀ ਕਰਨੀ ਹੈ।
ਅੱਜ ਇੱਕ ਸਮਾਗਮ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕਰਵਾਇਆ ਗਿਆ, ਖਾਸ ਤੌਰ ਤੇ ਪੰਜਾਬ ਸਰਕਾਰ ਵੱਲੋਂ, ਜਿਨ੍ਹਾਂ ਬੱਚਿਆਂ ਨੇ ਨੀਟ ਕਲੀਅਰ ਕੀਤਾ ਸੀ। ਇੱਧਰ ਮੇਰੇ ਨਾਲ ਇੱਕ ਭੈਣ ਖੜੀ ਹੈ। ਇਹ ਭੈਣ ਜਦੋਂ ਸਾਡੇ ਨਾਲ ਆਫ ਕੈਮਰਾ ਗੱਲ ਕਰ ਰਹੀ ਸੀ ਤਾਂ ਮੈਨੂੰ ਬੜਾ ਮਾਣ ਮਹਿਸੂਸ ਹੋਇਆ ਤੇ ਮੈਨੂੰ ਲੱਗਾ ਕਿ ਇਹਨਾਂ ਦੀ ਗੱਲਬਾਤ ਤੁਹਾਡੇ ਤੱਕ ਪਹੁੰਚਾਉਣੀ ਲਾਜ਼ਮੀ ਆ। ਇਹ ਮਾਨਸਾ ਤੋਂ ਆਏ ਹੋ ਤੁਸੀਂ?
ਹਾਂਜੀ, ਜ਼ਿਲ੍ਹਾ ਮਾਨਸਾ।
ਜਿਹੜੀ ਗੱਲ ਜਿਹੜੀ ਗੱਲ ਮੈਨੂੰ ਹੁਣੇ ਦੱਸ ਕੇ ਹਟਿਓ, ਉਹ ਸਾਡੇ ਸੁਣਨ ਵਾਲਿਆਂ ਨੂੰ ਕੈਮਰੇ ਤੇ ਦੱਸੋ।
ਮੈਂ ਮਾਨਸਾ ਜ਼ਿਲ੍ਹੇ ਤੋਂ ਬਿਲੋਂਗ ਕਰਦੀ ਹਾਂ ਜੀ, ਜੋ ਕਿ ਇੱਕ ਬੈਕਵਰਡ ਏਰੀਆ ਗਿਣਿਆ ਜਾਂਦਾ ਹੈਗਾ ਜੀ। ਹਮ, ਮੇਰੇ ਜੀ ਜੌੜੀਆਂ ਜੋ ਦੋ ਬੇਟੀਆਂ ਹੋਈਆਂ ਸੀ, ਇੱਕ ਦੀ ਡੈਥ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਇਹ ਬੇਟੀ ਮੇਰੀ ਦੁਬਾਰੇ ਹੋਈ, ਜੋ ਕਿ ਅੱਜ ਨੀਟ ਦਾ ਪੇਪਰ ਕਲੀਅਰ ਕਰ ਗਈ ਤੇ ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਕਿ ਮੇਰੇ ਦੋਨੇ ਬੇਟੀਆਂ ਬਹੁਤ ਜ਼ਿਆਦਾ ਪੜ੍ਹਦੀਆਂ, ਮੇਰਾ ਨਾਂ ਰੌਸ਼ਨ ਕਰਦੀਆਂ ਜੀ। ਅਸੀਂ ਦੋਨੇ ਜੀ ਮੁਲਾਜ਼ਮ ਹਾਂ।
ਭੈਣ ਭੈਣ ਬਹੁਤ ਖੁਸ਼ ਹੈ। ਇੱਕ ਮਿੰਟ ਰੁਕੋ ਇੱਥੇ, ਮੈਂ ਮੈਂ ਇਹਨਾਂ ਦੀ ਗੱਲ ਨੂੰ ਕਲੀਅਰ ਕਰਕੇ ਦਿੰਨਾ ਕਿ ਪਹਿਲਾਂ ਪਹਿਲਾਂ ਇਹਨਾਂ ਦੇ ਘਰ ਦੋ ਬੱਚੀਆਂ ਨੇ ਜਨਮ ਲਿਆ, ਜਿਸ ਦੇ ਵਿੱਚੋਂ ਇੱਕ ਬੱਚੀ ਦੀ ਕੁਦਰਤੀ ਤੌਰ ਤੇ ਮੌਤ ਹੋ ਗਈ ਕੁਝ ਦਿਨਾਂ ਬਾਅਦ, ਔਰ ਉਹ ਬੱਚੀ ਜਿਹੜੀ ਹੈ ਦੂਜੀ, ਉਹ ਇਹਨਾਂ ਦੇ ਨਾਲ ਨਹੀਂ ਆਈ। ਉਸ ਤੋਂ ਬਾਅਦ ਇਹ ਬੱਚੀ ਦਾ ਜਨਮ ਹੁੰਦਾ। ਇਹ ਮੰਨਦੇ ਆ ਕਿ ਜਿਹੜੀ ਬੱਚੀ ਦੀ ਡੈਥ ਹੋਈ ਸੀ ਉਹ ਵਾਪਸ ਇਹਨਾਂ ਕੋਲੇ ਆਈ ਹੈ। ਤੂੰ ਉਹੀ ਕੁੜੀ ਹੈ?
ਹਾਂਜੀ, ਉਹੀ ਹੈ ਜੀ।
ਕਿੰਨੀ ਖੁਸ਼ੀ ਅੱਜ?
ਸਰ, ਬਹੁਤ
ਸੀਐਮ ਸੀਐਮ ਸਾਹਿਬ ਨੂੰ ਦੇਖਿਆ, ਉਹਨਾਂ ਨਾਲ ਗੱਲਬਾਤ ਹੋਈ?
ਸਰ, ਬਹੁਤ ਖੁਸ਼ੀ ਹੋਈ। ਮਤਲਬ ਕੱਲ ਵੀ ਜਦੋਂ ਫੋਨ ਆਇਆ ਨਾ ਵੀ ਤੁਹਾਨੂੰ ਮਤਲਬ ਮੁੱਖ ਮੰਤਰੀ ਸਾਹਿਬ ਨੇ ਸਨਮਾਨਿਤ ਕਰਨਾ, ਪਹਿਲਾਂ ਤਾਂ ਯਕੀਨ ਨਹੀਂ ਆਇਆ ਵੀ ਪਹਿਲਾਂ ਤਾਂ ਕਦੇ ਕੁਝ ਹੋਇਆ ਨਹੀਂ ਐਵੇਂ ਦਾ, ਵੀ ਕਿਵੇਂ ਫੋਨ ਆ ਗਿਆ ਨਾ। ਤੇ ਫਿਰ ਮਤਲਬ ਜਦੋਂ ਅਸੀਂ ਘਰ ਆ ਕੇ ਗੱਲ ਕੀਤੀ ਉਹਨਾਂ ਨਾਲ ਦੁਬਾਰਾ, ਤਾਂ ਉਹ ਕਹਿੰਦੇ ਵੀ ਇਸ ਤਰੀਕੇ ਨਾਲ ਤੁਹਾਡਾ ਨਾਮ ਆਇਆ ਨਾ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਲਿਸਟ ਸੈਂਡ ਕਰੋ, ਉਹਨਾਂ ਨੇ ਸਾਨੂੰ ਲਿਸਟ ਭੇਜੀ ਤਾਂ ਬਹੁਤ ਖੁਸ਼ੀ ਹੋਈ। ਮਤਲਬ ਵੀ ਸੱਚੀ ਲੱਗਿਆ ਵੀ ਕੁਛ ਤਾਂ ਹੋਇਆ ਹੈ। ਮੈਂ ਮਤਲਬ ਮੈਂ
ਗਏ ਸੀ ਜੀ, ਸਾਨੂੰ ਥਕੇਵਾ ਨਹੀਂ ਆਇਆਗਾ। ਅਸੀਂ ਸਾਰੀ ਰਾਤ ਤੁਰੇ ਫਿਰੇ, ਤਿੰਨ ਵਜੇ ਆ ਕੇ ਅਸੀਂ ਬਠਿੰਡੇ ਰਹੇ ਵੀ ਅਸੀਂ ਜ਼ਰੂਰ ਪਹੁੰਚਾਂਗੇ। ਸਾਨੂੰ ਮਾਨ ਸਰਕਾਰ ਨੇ ਬਹੁਤ ਬਹੁਤ ਹਾਂ, ਕਦੋਂ ਅਸੀਂ ਚੰਡੀਗੜ੍ਹ ਪਹੁੰਚ ਗਏ ਜੀ ਤੇ ਕਦੋਂ ਅਸੀਂ ਆਈਏ, ਮਾਨ ਸਰਕਾਰ ਨੂੰ, ਮਾ- bhagwant mann ਨੂੰ ਆਪਣਾ ਰੀਜਨਲ ਤੌਰ ਤੇ ਵੇਖ ਸਕੀਏ, ਮਿਲ ਸਕੀਏ।
ਸਾਰੀ ਰਾਤ ਉਡੀਕਦੇ ਰਹੇ ਕਦੋਂ ਅਸੀਂ ਚੰਡੀਗੜ੍ਹ। ਭੈਣੇ, ਤੁਹਾਨੂੰ ਪਤਾ ਕੁੜੀ ਨੇ ਅੱਗੇ ਜਾ ਕੇ ਕੀ ਬਣਨਾ? ਕੀ ਬਣੂਗੀ?
ਪਤਾ ਤਾਂ ਹੈਂ, ਬਣੂਗੀ ਹੁਣ ਡਾਕਟਰ ਹੀ ਬਣਾਵਾਂਗੇ ਜੀ, ਹੈਂ ਡਾਕਟਰ ਹੀ ਬਣਾਵਾਂਗੇ ਜੀ ਪੂਰੀ ਹੈ।
ਨਹੀਂ ਨਹੀਂ, ਡਾਕਟਰ ਬਣਨਾ ਡਾਕਟਰ ਫਿਰ।
ਹਾਂਜੀ ਹਾਂਜੀ।
ਤੇ ਇਸ ਤੋਂ ਅਗਲੀ ਅਗਲੀ ਤਿਆਰੀ ਹੋਰ ਵੀ ਜ਼ਿਆਦਾ ਟਫ ਹੈ, ਕਿਉਂਕਿ ਐਮਬੀਬੀਐਸ ਦੇ ਵਿੱਚ ਜਾਣਾ ਜਾਂ ਹੋਰ ਕਿਸੇ ਟੈਸਟ ਕਰਨੇ ਕਲੀਅਰ, ਉਹਦੇ ਵਾਸਤੇ ਹੋਰ ਵੀ ਜ਼ਿਆਦਾ ਟੈਸਟ ਦੀ ਲੋੜ ਹੁੰਦੀ ਹੈ, ਤਿਆਰੀ ਦੀ ਲੋੜ ਹੁੰਦੀ, ਕਰੋਗੇ?
ਹਾਂਜੀ। ਹਾਂਜੀ, ਤਿਆਰ ਹਾਂ ਪੂਰੀ ਤਿਆਰੀ ਕਰਨ ਨੂੰ। ਮਤਲਬ ਮੇਰਾ ਪੀਪੀਐਮਈਟੀ ਦਾ ਜੋ ਟੈਸਟ ਹੁੰਦਾ ਨਾ, ਉਹਦੇ ਵਿੱਚੋਂ ਮੇਰਾ ਇੱਕ ਸੌ ਪੰਦਰਾਂ ਰੈਂਕ ਆਈ ਹੈ।
ਪੀਐਮਟੀ ਹੈ।
ਨਰਸਿੰਗ ਦਾ ਮਤਲਬ ਮੈਨੂੰ ਗਵਰਨਮੈਂਟ ਕਾਲਜ ਸਿੱਧੇ ਤੌਰ ਤੇ ਮਿਲ ਰਿਹਾ, ਪਰ ਮੈਂ ਪਾਪਾ ਨੂੰ ਕਿਹਾ ਵੀ ਮੈਂ ਨਰਸਿੰਗ ਨਹੀਂ ਕਰਨੀ, ਮੈਂ ਐਮਬੀਬੀਐਸ ਹੀ ਕਰਨੀ ਹੈ।
ਹਾਂ, ਐਮਬੀਬੀਐਸ ਕਰਨੀ।
ਹਾਂਜੀ।
ਤੁਸੀਂ ਮੈਰੀਟੋਰੀਅਸ ਸਕੂਲ ਚ ਪੜ੍ਹਦੇ ਹੋ?
ਹਾਂਜੀ, ਮੈਰੀਟੋਰੀਅਸ ਸਕੂਲ ਬਠਿੰਡਾ ਜੀ।
ਹਾਂਜੀ, ਬਠਿੰਡਾ ਹੈ।
ਮੈਰੀਟੋਰੀਅਸ ਸਕੂਲ ਬਠਿੰਡਾ ਜੀ।
ਬਠਿੰਡਾ,
ਹਾਂਜੀ।
ਬਠਿੰਡਾ ਜੀ, ਹਾਂਜੀ ਹਾਂਜੀ।
ਬਠਿੰਡੇ ਦੇ।
ਹਾਂਜੀ।
ਇਹ ਸਾਡੇ ਮਾਨਸਾ ਇਲਾਕੇ ਦੇ ਵਿੱਚੋਂ ਪਹਿਲੇ ਬੱਚੇ ਹੀ ਬਠਿੰਡੇ ਗਏ ਆ ਜੀ, ਉਸ ਤੋਂ ਬਾਅਦ ਹੋਰ ਬੱਚੇ ਗਏ ਆ ਜੀ।
ਤਾਂ ਬਹੁਤ ਬਹੁਤ
ਹੈਂ, ਪਹਿਲੇ ਬੱਚੇ ਮੈਂ ਹੀ ਭੇਜੇ ਆ ਜੀ ਮੈਟੋਰੀਅਸ।
ਸੀਐਮ ਸਾਹਿਬ ਨੇ ਅੱਜ ਕੋਈ ਗੱਲਾਂ ਕੀਤੀਆਂ, ਕਿਵੇਂ ਲੱਗਾ?
ਬਹੁਤ ਵਧੀਆ ਲੱਗਾ ਜੀ, ਕਦੇ ਸੋਚਿਆ ਵੀ ਨਹੀਂ ਸੀ ਸੁਪਨੇ 'ਚ ਵੀ ਇਹ ਗੱਲ ਹੋ ਜੂਗੀ। ਹੈਂ, ਕਦੇ ਸੋਚਿਆ ਵੀ ਨਹੀਂ ਸੀ ਸੁਪਨੇ 'ਚ ਮੈਂ।
ਵਧੀਆ ਲੱਗਦੀ ਹੈ ਸਰਕਾਰ?
ਹਾਂ, ਬਹੁਤ ਵਧੀਆ ਲੱਗਦੀ ਹੈ ਸਰਕਾਰ, ਬਹੁਤ ਵਧੀਆ ਲੱਗਦੀ ਹੈ। ਤੇ ਇੱਕ ਹੋਰ ਗੱਲ ਕਰੀ ਜੀ, ਮੈਂ ਇੱਕ ਆਂਗਣਵਾੜੀ ਵਰਕਰ ਹਾਂ ਜੀ। ਮੈਨੂੰ ਕਿਸੇ ਵੀ ਸਰਕਾਰ ਨੇ ਸੈਂਟਰ ਨਹੀਂ ਦਿੱਤਾ ਜੀ, ਮੇਰਾ ਗੁਰੂ ਘਰ 'ਚ ਸੈਂਟਰ ਚੱਲਦਾ ਸੀਗਾ। ਹੈਂ, ਮਾਨ ਸਰਕਾਰ ਨੇ ਮੈਨੂੰ ਸੈਂਟਰ ਦਿੱਤਾ ਜੀ, ਨਾਲੇ ਤਾਂ ਮੈਨੂੰ ਮੇਰੀ ਜਿਹੜੀ ਆਬਾਦੀ ਬਣਦੀ ਹੈ ਉੱਥੇ ਬਿਠਾਤਾ ਜੀ, ਤੇ ਨਾਲੇ ਮੈਨੂੰ ਨਵੇਂ ਸੈਂਟਰ ਦੀ ਗ੍ਰਾਂਟ ਦਿੱਤੀ ਹੈ ਜੀ। ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮੈਂ ਬਾਰ-ਬਾਰ ਸਰਕਾਰ ਨੂੰ ਵੋਟ ਪਾਉਂਗੀ ਜੀ।
ਬਹੁਤ ਮਿਹਰਬਾਨੀ। ਤੇ ਨਾਲ ਇਹਨਾਂ ਨੂੰ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ ਕਿ ਗੁੜੀਆ ਦਾ ਜੋ ਸੁਪਨਾ ਹੈ ਉਹ ਪੂਰਾ ਹੋਵੇ, ਤੇ ਜਿਹੜੀ ਜਿਹੜੇ ਹਾਲਾਤ ਇਹਨਾਂ ਦੇ ਪਰਿਵਾਰ ਨੇ ਦੇਖੇ ਨੇ ਇੱਕ ਮਜ਼ਦੂਰ ਪਰਿਵਾਰ ਦੇ ਵਿੱਚੋਂ ਹੋ ਕੇ, ਉਹ ਗੁੜੀਆ ਰਾਹੀਂ ਇਹਨਾਂ ਦੇ ਸੁਪਨੇ ਪੂਰੇ ਹੋਣ। ਸਾਡੀਆਂ ਦੁਆਵਾਂ, ਸ਼ੁਭ ਕਾਮਨਾਵਾਂ ਇਹਨਾਂ ਦੇ ਨਾਲ ਨੇ। ਆਪਣੇ ਸਹਿਯੋਗੀ ਪ੍ਰੀਤ ਦੇ ਨਾਲ ਮੈਂ ਰਵੀ ਸੰਗਰਾਉਰ ਦਾ ਅਨਮਿਊਟ, ਚੰਡੀਗੜ੍ਹ।